ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਪੰਜਾਬੀ ਫਿਲਮਾਂ ਦੇ ਉਸ ਮਹਾਨ ਐਕਟਰ ਦੀ, ਜਿਸ ਬਾਰੇ ਕਿਹਾ ਜਾਂਦਾ ਸੀ ਕਿ ਇਸ ਤੋਂ ਬਿਨਾਂ ਫਿਲਮਾਂ ਬਣਾਉਣੀਆਂ ਕੋਈ ਸੌਖੀਆਂ ਨਹੀਂ, ਕਿਉਂਕਿ ਇਹ ਪ੍ਰੋਡਿਊਸਰ ਵੀ ਆਪ ਸੀ, ਡਾਇਰੈਕਟਰ ਵੀ ਆਪ ਤੇ ਐਕਟਰ ਵੀ ਆਪ ਹੀ ਸੀ। ਅਸੀਂ ਗੱਲ ਕਰਦੇ ਹਾਂ ਪੰਜਾਬੀ ਫਿਲਮਾਂ ਦੇ ਮਹਾਨ ਹੀਰੋ ਵਰਿੰਦਰ ਦੀ, ਜਿਨ੍ਹਾਂ ਦਾ ਜਨਮ 1985 ਦੇ ਨੇੜੇ ਤੇੜੇ ਹੋਇਆ। ਉਹ ਵਰਿੰਦਰ ਬਾਰੇ ਚੰਗੀ ਤਰ੍ਹਾਂ ਜਾਣਦੇ ਹੋਣਗੇ, ਕਿਉਂਕਿ 1975 ਤੋਂ ਲੈ ਕੇ 1988 ਤੱਕ punjabi film ਇੰਡਸਟਰੀ ਤੇ ਵਰਿੰਦਰ ਦਾ ਹੀ ਕਬਜ਼ਾ ਸੀ। ਵਰਿੰਦਰ ਦਾ ਜਨਮ 16 ਅਗਸਤ 1948 ਨੂੰ ਮਾਤਾ ਬੇਰਮਤੀ ਤੇ ਪਿਤਾ ਹਕੀਮ ਗੁਰਦਾਸ ਰਾਮ ਦੇ ਘਰ ਫਗਵਾੜਾ ਵਿੱਚ ਹੋਇਆ। ਵਰਿੰਦਰ ਦਾ ਪਹਿਲਾ ਨਾਮ ਸੁਭਾਸ਼ ਡਡਵਾਲ ਸੀ ਤੇ ਘਰ ਦੇ ਬਾਸ਼ੀ ਕਹਿ ਕੇ ਬੁਲਾਉਂਦੇ ਸੀ। ਵਰਿੰਦਰ ਦਾ ਅਸਲ ਨਾਂ veerinder ਸੀ ਤੇ ਫਿਲਮਾਂ ਵਿੱਚ ਵਰਿੰਦਰ ਆਖਿਆ ਜਾਣ ਲੱਗਿਆ। ਵਰਿੰਦਰ ਹੋਰੀ ਦੋ ਭਰਾ ਤੇ ਤਿੰਨ ਭੈਣਾਂ ਸੀ। ਵਰਿੰਦਰ ਦੇ ਭਰਾ ਦਾ ਨਾਮ ਸਤਪਾਲ ਡਡਵਾਲ ਸੀ। ਵਰਿੰਦਰ ਆਰੀਆ ਹਾਈ ਸਕੂਲ ਵਿੱਚ ਪੜ੍ਹਦੇ ਰਹੇ ਤੇ ਬਾਅਦ ਵਿੱਚ ਰਾਮਗੜੀਆ ਕਾਲਜ ਵਿੱਚ ਪੜ੍ਹਾਈ ਕੀਤੀ। ਤੁਹਾਨੂੰ ਇਹ ਵੀ ਦੱਸ ਦਈਏ ਕਿ dharminder ਨੇ ਵੀ ਇਸੇ ਆਰੀਆ ਸਕੂਲ ਵਿੱਚ ਤੇ ਰਾਮਗੜੀਆ ਕਾਲਜ ਵਿੱਚ ਪੜ੍ਹਾਈ ਕੀਤੀ। ਵਰਿੰਦਰ ਦਾ ਵਿਆਹ ਪੰਮੀ ਵਰਿੰਦਰ ਨਾਲ ਹੋਇਆ ਤੇ ਇਸ ਤੋਂ ਬਾਅਦ ਵਰਿੰਦਰ ਦਾ ਫਿਲਮੀ ਕੈਰੀਅਰ ਸ਼ੁਰੂ ਹੁੰਦਾ। ਉਹਨਾਂ ਨੇ ਆਪਣੇ ਟਾਈਮ ਵਿੱਚ ਤਕਰੀਬਨ ਹਰ ਕਲਾਕਾਰ ਨਾਲ ਕੰਮ ਕੀਤਾ। ਉਹਨਾਂ ਨੇ 12 ਸਾਲਾਂ ਵਿੱਚ 25 ਫਿਲਮਾਂ ਕੀਤੀਆਂ ਤੇ 25 ਦੀਆਂ 25 ਸੁਪਰਹਿੱਟ ਰਹੀਆਂ। ਜ਼ਿਆਦਾਤਰ ਫਿਲਮਾਂ ਵਿੱਚ ਉਹਨਾਂ ਦਾ ਨਾਂ ਕਰਮਾ ਜਾਂ ਜੀਤਾ ਹੀ ਹੁੰਦਾ ਸੀ। ਵਰਿੰਦਰ ਦੀਆਂ ਫਿਲਮਾਂ ਬਿਲਕੁਲ ਸਾਫ਼ ਸੁਥਰੀਆਂ ਤੇ ਅਸ਼ਲੀਲਤਾ ਤੋਂ ਰਹਿਤ ਹੁੰਦੀਆਂ ਸੀ। ਉਹਨਾਂ ਵੇਲਿਆਂ ਵਿੱਚ ਟੀਵੀ ਵਿੱਚ ਜਲੰਧਰ ਦੂਰਦਰਸ਼ਨ ਤੋਂ ਮਹੀਨੇ ਵਿੱਚ ਸਿਰਫ 4 ਪੰਜਾਬੀ ਫਿਲਮਾਂ ਹੀ ਆਉਂਦੀਆਂ ਸੀ ਤੇ ਜੇ ਉਹਨਾਂ ਵਿੱਚੋਂ ਕੋਈ ਵਰਿੰਦਰ ਦੀ ਫਿਲਮ ਹੁੰਦੀ ਤਾਂ ਵੇਖਣ ਵਾਲੇ ਨੂੰ ਚਾਅ ਚੜ੍ਹ ਜਾਂਦਾ। ਇਹ ਉਹੀ ਟਾਈਮ ਸੀ ਜਦੋਂ ਕਈ ਵੱਡੇ ਕਲਾਕਾਰ ਦੂਜੇ ਕਲਾਕਾਰਾਂ ਦੀ ਈਰਖਾ ਤੇ ਨਫ਼ਰਤ ਦਾ ਸ਼ਿਕਾਰ ਹੋਏ ਤੇ ਮਰਵਾ ਦਿੱਤੇ ਗਏ। ਵਰਿੰਦਰ ਨਾਲ ਵੀ ਇਹੀ ਕੁਝ ਹੋਇਆ। ਵਰਿੰਦਰ ਨੂੰ ਧਮਕੀਆਂ ਆਉਣ ਲੱਗੀਆਂ ਕਿ ਤੂੰ ਫਿਲਮਾਂ ਬਣਾਉਣੀਆਂ ਛੱਡ ਦੇ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਵਰਿੰਦਰ ਦੇ ਪਰਿਵਾਰ ਵਾਲੇ ਵਰਿੰਦਰ ਨੂੰ ਰੋਕਦੇ ਤਾਂ ਵਰਿੰਦਰ ਕਹਿੰਦਾ ਕਿ ਮੈਂ ਕੋਈ ਮਾੜਾ ਕੰਮ ਨਹੀਂ ਕਰਦਾ ਤੇ ਨਾ ਹੀ ਮੇਰੀਆਂ ਫਿਲਮਾਂ ਵਿੱਚ ਅਸ਼ਲੀਲਤਾ ਹੁੰਦੀ ਆ। ਮੈਂ ਫਿਲਮਾਂ ਬਣਾਉਣੀਆਂ ਨਹੀਂ ਛੱਡੂੰਗਾ ਕਿਉਂਕਿ ਇਹ ਮੇਰਾ ਕੰਮ ਆ, ਜੇ ਮਰਨਾ ਤਾਂ ਕੰਮ ਤੇ ਵੀ ਮਰ ਜਾਣਾ। ਵਰਿੰਦਰ ਹੀ ਉਹ ਪਹਿਲੇ ਐਕਟਰ ਸੀ ਜਿਨ੍ਹਾਂ ਨੇ ਲੰਡਨ ਵਿੱਚ ਜਾ ਕੇ ਸ਼ੂਟਿੰਗ ਕੀਤੀ। ਉਹਨਾਂ ਤੋਂ ਪਹਿਲਾਂ ਕਿਸੇ ਨੇ ਵੀ ਦੇਸ਼ ਤੋਂ ਬਾਹਰ ਜਾ ਕੇ ਸ਼ੂਟਿੰਗ ਨਹੀਂ ਸੀ ਕੀਤੀ। 1988 ਵਿੱਚ ਫਿਲਮ jatt te zameen ਲਗਭਗ ਪੂਰੀ ਹੋ ਚੁੱਕੀ ਸੀ। guggu gill ਤੇ ਯੋਗਰਾਜ ਇਸ ਫਿਲਮ ਤੋਂ ਵਿਹਲੇ ਹੋ ਚੁੱਕੇ ਸੀ, ਪਰ ਵਰਿੰਦਰ ਇੱਕ ਗਾਣੇ ਦੀ ਹੋਰ ਸ਼ੂਟਿੰਗ ਕਰਨੀ ਚਾਹੁੰਦੇ ਸੀ ਤਾਂ ਕਿ ਫਿਲਮ jatt te zameen ਨੂੰ ਹੋਰ ਵਧੀਆ ਐਂਟਰਟੇਨਿੰਗ ਬਣਾਇਆ ਜਾਵੇ। ਜੇ ਉਹ ਇਸ ਗਾਣੇ ਦੀ ਸ਼ੂਟਿੰਗ ਨਾ ਵੀ ਕਰਦੇ ਤਾਂ ਵੀ ਕੰਮ ਚੱਲ ਸਕਦਾ ਸੀ, ਕਿਉਂਕਿ ਇਸ ਗਾਣੇ ਦੀ jatt te zameen ਫਿਲਮ ਵਿੱਚ ਕੋਈ ਜ਼ਿਆਦਾ ਜ਼ਰੂਰਤ ਨਹੀਂ ਸੀ। ਸ਼ੂਟਿੰਗ ਪੂਰੀ ਹੋਣ ਤੋਂ ਬਾਅਦ guggu gill, ਯੋਗਰਾਜ ਤੇ ਕਈ ਹੋਰ ਕਲਾਕਾਰ ਜਾਣ ਲੱਗੇ ਤਾਂ ਫਿਲਮ ਦੇ ਕਰਿਊ ਨੇ ਕਿਹਾ ਕਿ ਸਾਰਿਆਂ ਨੂੰ ਇੱਕ ਦਿਨ ਹੋਰ ਰੁਕਣਾ ਪਵੇਗਾ। ਅਗਲੇ ਦਿਨ ਬਾਕੀ ਤਾਂ ਚਲੇ ਗਏ, ਪਰ ਵਰਿੰਦਰ ਨੇ ਗਾਣੇ ਦੀ ਸ਼ੂਟਿੰਗ ਕਰਨੀ ਸੀ ਪਿੰਡ ਤਲਵੰਡੀ ਕਲਾਂ ਵਿੱਚ। ਉਸ ਗਾਣੇ ਵਿੱਚ ਜੋ ਹੀਰੋਇਨ ਸੀ ਉਹ ਅਕਸਰ ਵਰਿੰਦਰ ਨੂੰ ਆਖਦੀ ਰਹਿੰਦੀ ਕਿ ਤੁਸੀਂ ਮੈਨੂੰ ਪੰਜਾਬ ਕਿਉਂ ਲੈ ਕੇ ਆਏ, ਇੱਥੇ ਮਾਹੌਲ ਬਹੁਤ ਖਰਾਬ ਚੱਲ ਰਿਹਾ। ਤਾਂ ਵਰਿੰਦਰ ਉਸ ਨੂੰ ਆਖ ਦਿੰਦਾ ਕਿ ਜੇ ਕੋਈ ਗੋਲੀ ਆਈ ਤਾਂ ਪਹਿਲਾਂ ਮੈਂ ਗੋਲੀ ਖਾਊਂਗਾ, ਕਿਉਂਕਿ ਉਸ ਟਾਈਮ ਪੰਜਾਬ ਵਿੱਚ ਖਾੜਕੂਵਾਦ ਵੀ ਪੂਰੇ ਜ਼ੋਰਾਂ ਤੇ ਸੀ।
ਜਦੋਂ ਇਸ ਗਾਣੇ ਦੀ ਸ਼ੂਟਿੰਗ ਚੱਲ ਰਹੀ ਸੀ ਤਾਂ 6 ਦਸੰਬਰ 1988 ਨੂੰ ਕੁਝ ਅਣਪਛਾਤੇ ਲੋਕਾਂ ਨੇ ਬੜੀ ਬੇਰਹਿਮੀ ਨਾਲ ਕਈ ਗੋਲੀਆਂ ਵਰਿੰਦਰ ਦੇ ਮਾਰੀਆਂ, ਜਿਸ ਨਾਲ ਵਰਿੰਦਰ ਦੀ ਮੌਕੇ ਤੇ ਮੌਤ ਹੋ ਗਈ। ਮੌਤ ਦਾ ਅਸਲ ਕਾਰਨ ਕਿਸੇ ਨੂੰ ਵੀ ਅੱਜ ਤੱਕ ਪਤਾ ਨਹੀਂ ਲੱਗਿਆ। ਕਈ ਆਖ ਰਹੇ ਆ ਕਿ ਉਸ ਵੇਲੇ ਕਈ ਕਲਾਕਾਰ ਵਰਿੰਦਰ ਨਾਲ ਜੈਲਸ ਕਰਦੇ ਸੀ ਤੇ ਉਹਨਾਂ ਨੇ ਮਰਵਾਇਆ। ਵਰਿੰਦਰ ਦੇ ਨਾਲ ਉਹਨਾਂ ਦੇ ਇੱਕ ਸਾਥੀ ਨੂੰ ਵੀ ਗੋਲੀਆਂ ਲੱਗੀਆਂ ਤੇ ਉਸ ਦੀ ਵੀ ਮੌਤ ਹੋ ਗਈ। ਅਗਲੇ ਦਿਨ ਫਗਵਾੜੇ ਵਿੱਚ ਵਰਿੰਦਰ ਦਾ ਸੰਸਕਾਰ ਕੀਤਾ ਗਿਆ। ਵਰਿੰਦਰ ਆਪਣੇ ਪਿੱਛੇ ਪਤਨੀ ਪੰਮੀ ਵਰਿੰਦਰ, ਦੋ ਬੇਟੇ ਰਣਦੀਪ ਤੇ ਰਮਨਦੀਪ ਤੇ ਬੇਟੀ ਮੋਨਿਕਾ ਛੱਡ ਗਏ। ਵਰਿੰਦਰ ਦੀ ਮੌਤ ਤੋਂ ਬਾਅਦ ਉਹਨਾਂ ਦੀ ਪਤਨੀ ਨੇ ਦੋ ਐਲਬਮ ਵਿਛੋੜਾ 1 ਤੇ ਵਿਛੋੜਾ 2 ਰਿਲੀਜ਼ ਕੀਤੀਆਂ। ਉਹਨਾਂ ਦੇ ਵੱਡੇ ਬੇਟੇ ਰਣਦੀਪ ਨੇ 1998 ਵਿੱਚ ਦੁੱਲਾ ਭੱਟੀ ਫਿਲਮ ਵੀ ਕੀਤੀ, ਜਿਹੜੀ ਉਹਨਾਂ ਦੀ ਮਾਤਾ ਪੰਮੀ ਵਰਿੰਦਰ ਨੇ ਡਾਇਰੈਕਟ ਕੀਤੀ। ਰਣਦੀਪ ਬਾਲੀਵੁੱਡ ਵਿੱਚ ਕਈ ਟੀਵੀ ਸ਼ੋਅ ਵੀ ਕਰਦੇ ਆ। ਰਣਦੀਪ ਦੀ ਮੈਰਿਜ ਬਾਲੀਵੁੱਡ ਦੀ ਹੀਰੋਇਨ ਦੀਪਤੀ ਭਟਨਾਗਰ ਨਾਲ ਹੋਈ। ਛੋਟੇ ਬੇਟੇ ਰਮਨਦੀਪ ਵੀ ਟੀਵੀ ਸ਼ੋਅ ਤੇ ਮਾਡਲਿੰਗ ਕਰਦੇ ਆ। ਬੇਟੀ ਮੋਨਿਕਾ ਦੀ ਮੌਤ ਹੋ ਚੁੱਕੀ ਆ। ਬੰਬੇ ਦੇ ਜੂਹੂ ਇਲਾਕੇ ਵਿੱਚ ਵਰਿੰਦਰ ਦਾ ਇੱਕ ਫਲੈਟ ਵੀ ਆ। ਇੱਕ ਆਲੀਸ਼ਾਨ ਬੰਗਲਾ ਵੀ ਬੰਬੇ ਦੇ ਵਿੱਚ ਬਣਾਇਆ। ਭਾਵੇਂ ਵਰਿੰਦਰ ਨੇ ਬਹੁਤ ਕੁਝ ਬਣਾਇਆ, ਪਰ ਜਦੋਂ ਕੋਈ ਫਿਲਮ ਫੈਸਟੀਵਲ ਹੁੰਦਾ ਤਾਂ ਇਸ ਮਹਾਨ ਐਕਟਰ ਨੂੰ ਯਾਦ ਵੀ ਨਹੀਂ ਕੀਤਾ ਜਾਂਦਾ। ਫਗਵਾੜੇ ਵਿੱਚ ਵਰਿੰਦਰ ਦੀ ਯਾਦ ਵਿੱਚ ਇੱਕ ਪਾਰਕ ਵੀ ਬਣਾਇਆ ਗਿਆ, ਜਿੱਥੇ ਇਹਨਾਂ ਦੀ ਯਾਦ ਵਿੱਚ ਕੁਝ ਸਾਲ ਮੇਲਾ ਵੀ ਲੱਗਦਾ ਰਿਹਾ, ਪਰ ਬਾਅਦ ਵਿੱਚ ਬੰਦ ਕਰ ਦਿੱਤਾ ਗਿਆ। ਉਸੇ ਪਾਰਕ ਦੇ ਗੇਟ ਤੇ ਪਿੱਤਲ ਦੇ ਅੱਖਰਾਂ ਵਿੱਚ ਵਰਿੰਦਰ ਦਾ ਨਾਂ ਲਿਖਿਆ ਗਿਆ, ਪਰ ਲੋਕ ਉਹ ਵੀ ਲਾਹ ਕੇ ਲੈ ਗਏ। ਦੋਸਤੋ, ਇਹ ਸੀ ਵਰਿੰਦਰ ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।